ਕੱਲ ਦੇਰ ਰਾਤ ਯੂਨੀਵਰਸਿਟੀ ਦੇ ਵਿੱਚ ਕਾਫੀ ਘਟਨਾਵਾਂ ਵਾਪਰਦੀਆਂ ਰਹੀਆਂ। ਵਿਦਿਆਰਥੀਆਂ ਨੇ ਪਹਿਲਾਂ ਸਾਊਂਡ ਸਿਸਟਮ ਅੰਦਰ ਲਿਜਾਣ ਦੀ ਕੋਸ਼ਿਸ਼ ਕੀਤੀ ਤਾਂ ਸਾਊਂਡ ਸਿਸਟਮ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਗਿਆ। ਇਹ ਜੱਦੋਜਹਿਦ ਬੜਾ ਲੰਮਾ ਸਮਾਂ ਚੱਲਦੀ ਰਹੀ। ਦੇਰ ਰਾਤ ਦਲ ਖਾਲਸਾ ਦੇ ਭਾਈ ਪਰਮਜੀਤ ਸਿੰਘ ਮੰਡ ਹੋਣਾ ਨੂੰ ਬਾਹਰ ਰੋਕਿਆ ਗਿਆ, ਪੁਲਿਸ ਵੱਲੋਂ ਅੰਦਰ ਨਹੀਂ ਜਾਣ ਦਿੱਤਾ ਗਿਆ। ਉੱਥੇ ਬਹਿਸ ਚੱਲਦੀ ਰਹੀ। ਸਟੂਡੈਂਟਸ ਦੀ ਗੇਟਸ ਦੇ ਉੱਤੇ ਬੈਰੀਕੇਟਿੰਗ ਹਟਾਉਣ ਨੂੰ ਲੈ ਕੇ ਲਗਾਤਾਰ ਬਹਿਸ ਚੱਲਦੀ ਰਹੀ। ਰਾਤ ਦੇ 2 ਵਜੇ, ਰਤਨਦੀਪ ਧਾਲੀਵਾਲ ਰਿਪੋਰਟ ਕਰਦੇ ਆ ਕਿ ਰਾਤ ਦੇ 2 ਵਜੇ ਯੂਨੀਵਰਸਿਟੀ ਦੇ ਅੰਦਰ ਸਟੇਜ ਦਾ ਜਿਹੜਾ ਤੇ ਟੈਂਟ ਦਾ ਸਮਾਨ 2 ਵਜੇ ਪਹੁੰਚਿਆ। ਰਾਤ ਦੇ 2 ਵਜੇ ਪਹੁੰਚਦਾ ਸਟੇਜ ਤੇ ਟੈਂਟ ਦਾ ਸਮਾਨ ਔਰ ਉਸ ਤੋਂ ਬਾਅਦ ਸਟੇਜ ਲੱਗਣੀ ਜਿਹੜੀ ਹੈ ਸ਼ੁਰੂ ਹੋ ਰਹੀ ਹੈ। ਤਾਂ ਇਹ ਚੰਡੀਗੜ੍ਹ ਪੁਲਿਸ ਆਪਣੇ ਤੌਰ ਦੇ ਉੱਤੇ ਤੁਸੀਂ ਦੇਖੋ ਕਿ ਫਿਲਹਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਨਫਰੀ ਨਹੀਂ ਹੈ, ਕੁਝ ਕੁ ਤਕਰੀਬਨ 15 ਤੋਂ 20 ਮੁਲਾਜ਼ਮ ਨੇ। ਚੰਡੀਗੜ੍ਹ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹ ਲਗਾਤਾਰ ਸੀਨੀਅਰ ਅਧਿਕਾਰੀ, ਚਾਹੇ ਇਹ ਚੌਂਕ ਹੋਵੇ, YPS ਚੌਂਕ ਹੋਵੇ ਜਾਂ ਫਿਰ ਉਸ ਤੋਂ ਅੱਗੇ ਜਿੰਨੇ ਵੀ ਸੈਕਸ਼ਨਸ ਜਿੱਥੋਂ ਚੰਡੀਗੜ੍ਹ ਦੀ ਐਂਟਰੀ ਹੈ, ਉੱਥੇ ਇਹ ਨਾਕੇਬੰਦੀ ਕੀਤੀ ਗਈ ਹੈ। ਨਾਕਾ ਕਿੰਨਾ ਵੱਡਾ ਹੋਊਗਾ ਜਾਂ ਇਸੇ ਲੈਵਲ ਦੇ ਉੱਤੇ ਇਹ ਰੱਖਣਗੇ ਜਾਂ ਸਿਰਫ ਪੁੱਛਗਿੱਛ ਕਰਕੇ ਅੱਗੇ ਜਾਣ ਦੇਣਗੇ, ਇਸ ਤਰ੍ਹਾਂ ਦੀ ਜਾਣਕਾਰੀ ਹਾਲੇ ਤੱਕ ਇਹ ਸਾਂਝੀ ਨਹੀਂ ਕਰ ਰਹੇ, ਪਰ ਪੁਲਿਸ ਆਪਣੇ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ।